ਰਾਗ ਗੋਂਡ ਬਾਣੀ ਭਗਤਾਂ ਕੀ। ਕਬੀਰ ਜੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੰਤ ਮਿਲੈ ਕਿਛ ਸੁਣੀਐ ਕਹੀਐ।
ਭਗਤਾਂ ਦੀ ਬਾਣੀ ਗੁਰੂ ਸਾਹਿਬ ਜੀ ਉਚਾਰਨ ਕਰਦੇ ਆ। ਸਾਹਿਬ ਕਬੀਰ ਜੀ ਦੀ ਬਾਣੀ ਪਹਿਲਾਂ ਆਉਂਦੀ ਹੈ, ਘਰ ਪਹਿਲੇ ਸੁਰਤਾਲ 'ਚ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸੰਤ ਮਿਲੈ ਕਿਛ ਸੁਣੀਐ ਕਹੀਐ।
ਕਬੀਰ ਸਾਹਿਬ ਦੇ ਪਾਸ ਦਰਸ਼ਨ ਕਰਨ ਵਾਸਤੇ ਇੱਕ ਅਧਿਕਾਰੀ ਵੀ ਆਏ ਤੇ ਇੱਕ ਬਹੁਤ ਚੁੰਚ ਗਿਆਨ ਦੇ ਨਾਲ ਚਰਚਾ ਕਰਨ ਵਾਲੇ ਪੁਰਖ ਆ ਕੇ ਪ੍ਰਸ਼ਨ ਉੱਤਰ ਲੱਗੇ ਕਰਨ। ਉਹਨਾਂ ਨਾਲ ਕਬੀਰ ਸਾਹਿਬ ਜੀ ਬੋਲੇ ਨਾ। ਸੁਣ ਕੇ ਸੇਵਕਾਂ ਨੇ ਕਿਹਾ, ਮਹਾਰਾਜ ਹਾਰ ਗਏ ਤੁਸੀਂ, ਅੱਗੇ ਤਾਂ ਬੜੇ ਬੜੇ ਲੋਕਾਂ ਨੂੰ ਜਿੱਤ ਲੈਂਦੇ ਹੋ। ਤਾਂ ਕਬੀਰ ਸਾਹਿਬ ਜੀ ਨਿਆਂ ਦੀ ਗੱਲ ਦੱਸਦੇ ਆ, ਸੁਣੋ।
ਸੰਤ ਮਿਲੈ ਕਿਛ ਸੁਣੀਐ ਕਹੀਐ।
ਫਿਰ ਭਾਈ ਜੇ ਤਾਂ ਕੋਈ ਸੰਤ ਵਾਹਿਗੁਰੂ ਦਾ ਜਿੰਨਾ ਸਾਸ ਗਰਾਸ ਨਾ ਵਿਸਰੇ, ਹਰਨਾਮਾ ਮਨ ਮਨ ਤੋਂ ਮਿਲ ਜਾਵੇ, ਉਹਨਾਂ ਦੇ ਪਾਸ ਪ੍ਰਸ਼ਨ ਕਹਿ ਕੇ ਉਹਨਾਂ ਤੋਂ ਉੱਤਰ ਸੁਣੀਏ। ਇਸ ਪ੍ਰਕਾਰ ਹੇਤੂ ਚਰਚਾ ਕਰੀਏ। ਪਰਮੇਸ਼ਰ ਦੇ ਪ੍ਰੇਮ ਦੇ ਜੇ ਜਿਵੇਂ ਮਨ ਟਿਕਿਆ ਹੋਵੇ, ਨਾ ਟਿਕਿਆ ਹੋਵੇ, ਜੀਵ ਦਾ ਗਿਆਨ ਦਾ ਪਤਾ ਹੋਵੇ, ਈਸ਼ਵਰ ਦੇ ਸਰੂਪ ਦਾ ਪਤਾ ਹੋਵੇ, ਮਾਇਆ ਦੇ ਸਰੂਪ ਦਾ ਪਤਾ ਹੋਵੇ ਜਾਂ ਨਾ ਪਤਾ ਹੋਵੇ, ਤਾਂ ਪ੍ਰਸ਼ਨ ਕਰਕੇ ਉਹਨਾਂ ਦੇ ਪਾਸੋਂ ਸੁਣੀਏ ਕਹਿ ਕੇ। ਅਤੇ ਜੇ ਕਰਕੇ ਕੋਈ ਮਹਾਰਾਜ ਦਾ ਪਿਆਰਾ ਆਪ ਕਹਿਣ ਵਾਲਾ ਹੋਵੇ ਤੇ ਆਪ ਸਰੋਤੇ ਬਣ ਕੇ ਉਹਨਾਂ ਦੇ ਪਾਸੋਂ ਸੁਣਨਾ ਕਰੀਏ, ਉਹ ਕਹੇ, ਉਹਨਾਂ ਤੋਂ ਕਹਿ ਕੇ ਸੁਣਨਾ ਕਰੀਏ। ਜੇ ਕੋਈ ਸੁਣਨ ਜੋਗਾ ਹੀ ਹੋਵੇ ਤਾਂ ਆਪ ਉਹ ਸੁਣਨ ਵਾਲਿਆਂ ਨੂੰ ਸਰਧਾ ਵਿਸ਼ਵਾਸ ਵਾਲੇ ਸਮਝ ਕੇ ਉਹਨਾਂ ਨੂੰ ਪ੍ਰੀਤ ਰੂਪੀ ਰਸਨਾ ਨਾਲ ਉਹਨਾਂ ਦੇ ਪ੍ਰਸ਼ਨ ਦਾ ਉੱਤਰ ਕਹੀਏ, ਦੱਸੀਏ।
ਮਿਲੈ ਅਸੰਤ ਮਸਟ ਕਰ ਰਹੀਐ।
ਜੇ ਕੋਈ ਅਸੰਤ ਅਨਾੜੀ ਕਦੇ ਨਾ ਸੂਝੇ, ਅਸੰਤ ਜੀ ਦਾ ਚਿੱਤ ਸ਼ਾਂਤੀ ਵਾਲਾ ਨਹੀਂ, ਹਰ ਜਾ ਸੁਣੇ ਨਾ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਗਿਰਾਵੇ। ਜੇ ਇਹੋ ਜਿਹਾ ਅਸੰਤ ਅਨਾੜੀ ਜਿਹਨੂੰ ਸੰਤ ਪੁਣਾ ਹੈ ਨਹੀਂ, ਜਿਹਦੇ 'ਚ ਸਾਖਤ ਪੁਣਾ ਹੈ, ਜੇ ਐਸਾ ਪੁਰਖ ਮਿਲ ਜੇ ਉਹਦੇ ਨਾਲ ਐਵੇਂ ਮਗਜ ਭੁਕਾਈ ਨਹੀਂ ਕਰਨੀ ਚਾਹੀਦੀ ਵੀ ਇਹਨੂੰ ਸਮਝਾ ਲਾਂਗੇ, ਹੁਣ ਸਮਝਣਾ ਨਹੀਂ। ਜੇ ਉੱਥੇ ਹਾਰੇ ਹੀ ਚੰਗੇ ਹੈ। ਸੋ ਜੇ ਅਸੰਤ ਕੋਈ ਅਨਾੜੀ ਮਿਲ ਜਾਵੇ ਤਾਂ ਮਸਤ ਹੋਏ ਰਹੀਏ, ਚੁੱਪ ਮਸਤ ਕਰ ਰਹੀਏ ਤਾਂ ਚੁੱਪ ਕਰ ਰਹਿਣਾ ਚਾਹੀਦਾ ਹੈ। ਬੋਲ ਕਰਕੇ ਲਾਭ ਨਹੀਂ ਹੁੰਦਾ ਉਸ ਦੇ ਨਾਲ, ਭੇਦਬਾਦੀ ਦੇ ਨਾਲ।
ਬਾਬਾ ਬੋਲਣਾ ਕਿਆ ਕਹੀਐ।
ਫਿਰ ਬਾਕੀ ਦੇ ਅਧਿਕਾਰੀਆਂ ਨੂੰ ਪੁੱਛਿਆ, ਹੇ ਬਾਬਾ ਬਜ਼ੁਰਗ ਕਬੀਰ ਸਾਹਿਬ ਤਤਵੇਤਾ ਜੀ, ਆਪ ਦੱਸੋ ਕਿ ਪਾਂਬਰ ਵਿਸ਼ਈ ਤੋਂ ਜੋ ਜਗਿਆਸੂ ਬਾਬਾ ਵੱਡਾ ਹੈ, ਉਹਨੂੰ ਬੋਲਣਾ ਕਿਆ ਕਹੀਏ, ਕੀ ਬੋਲਣਾ ਚਾਹੀਦਾ ਹੈ, ਕਿਸ ਪ੍ਰਕਾਰ ਦੇ ਬੋਲ ਕਹਿਣੇ ਚਾਹੀਦੇ ਹੈ? ਤਾਂ ਕਹਿੰਦੇ ਨੇ ਬਾਬਾ ਬੋਲਣਾ ਜਿਸ ਵਿੱਚ ਜੈਸੇ RAM ਨਾਮ ਰਵ ਰਹੀਏ। ਹੇ ਭਾਈ ਬੋਲਣਾ ਕੀ ਕਹੀਏ ਤੁਹਾਨੂੰ, ਜਿਸ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਹੋਵੇ ਉਹ ਬੋਲਣਾ ਕਹੀਏ। ਕਿਸ ਪ੍ਰਕਾਰ ਦੇ ਬੋਲ ਆਪ ਦੱਸੋ ਜੀ।
ਜੈਸੇ RAM ਨਾਮ ਰਵ ਰਹੀਐ।
ਜੇ ਬੋਲਣਾ ਹੋਵੇ ਤਾਂ ਕਿਆ ਕਹੀਏ, ਕੀ ਕਹਿਣਾ? ਜਿਸ ਪ੍ਰਕਾਰ ਰਾਮ ਦੇ ਨਾਮ 'ਚ ਰਵ ਰਹੀਏ ਐਸਾ ਬੋਲਣਾ ਕਹੀਏ। ਅਤੇ ਜੇ ਸੁਣਨਾ ਕਰੀਏ, ਜਿਸ ਪ੍ਰਕਾਰ ਰਾਮ ਦੇ ਨਾਮ 'ਚ ਰਚ ਰਹੀਏ ਐਸਾ ਸੁਣਨਾ ਕਰੀਏ। ਇਹ ਵਾਕਾਂ ਦਾ ਬੋਲਣਾ ਤੇ ਸੁਣਨਾ ਇਹੋ ਜਿਹਾ ਹੈ।
ਰਹਾਉ। ਸੰਤਨ ਸਿਉ ਬੋਲੇ ਉਪਕਾਰੀ।
ਮਰਯਾਦਾ ਦੱਸਦੇ ਆ ਸੰਤਾਂ ਮਹਾਤਮਾ ਦੇ ਨਾਲ ਜੇ ਕੋਈ ਬਚਨ ਬਿਲਾਸ ਕਰਾਂਗੇ ਤਾਂ ਉਪਕਾਰ ਹੋਵੇਗਾ, ਜੀਵ ਦੇ ਸਰੂਪ ਦਾ ਨਿਰਣਾ ਹੋਊਗਾ, ਮਨ ਦੇ ਟਿਕਾ ਦਾ ਉੱਤਰ ਹੋਵੇਗਾ, ਇਉਂ ਉਪਕਾਰ ਹੋਵੇਗਾ, ਹੋਰਨਾਂ ਤੇ ਵੀ ਉਪਕਾਰ ਹੋਵੇਗਾ। ਆਪ ਪ੍ਰਸ਼ਨ ਕਰਕੇ ਜੇ ਉਹਨਾਂ ਦੇ ਪਾਸੋਂ ਕੋਈ ਪੁੱਛੋਗੇ।
ਸੰਤਨ ਸਿਉ ਬੋਲੇ ਉਪਕਾਰੀ।
ਅਤੇ ਸੰਤਾਂ ਮਹਾਤਮਾ ਦਾ ਜੋ ਕੋਈ ਬੋਲਣਾ ਹੈ ਉਹ ਜੀਵ ਦੇ ਉੱਤੇ ਉਪਕਾਰ ਹੋਵੇਗਾ, ਸਹਾਇਤਾ ਕਰਨ ਵਾਸਤੇ, ਲੋਕ ਪਰਲੋਕ ਦੀ ਸਹਾਇਤਾ ਵਾਲੇ ਬਚਨ ਹੈ। ਮਹਾਤਮਾ ਦਾ ਜਿਹੜਾ ਬੋਲਣਾ ਹੈ ਉਹ ਉਪਕਾਰ ਵਾਸਤੇ ਬੋਲਦੇ ਹਨ।
ਮੂਰਖ ਸਿਉ ਬੋਲੇ ਝਖ ਮਾਰੀ।
ਜੇ ਭਾਈ ਮੂਰਖ ਨਾ ਬੋਲਾਂਗੇ, ਝੱਖਾਂ ਹੀ ਮਾਰਨੀਆਂ ਨਾ, ਵਿਅਰਥ ਹੀ ਉਸ ਨੂੰ ਬੋਲਣਾ ਹੈ। ਇਸ ਕਰਕੇ ਮੂਰਖਾਂ ਨਾਲੋਂ ਚੁੱਪ ਹੀ ਚੰਗੀ ਹੈ।
ਬੋਲਤ ਬੋਲਤ ਬਢੈ ਵਿਕਾਰਾ।
ਅਤੇ ਨਾਲ ਇਹਨਾਂ ਦੇ ਨਾਲ ਗੱਲਬਾਤ ਤੋਰੀਏ, ਕੋਈ ਨਾ ਕੋਈ ਉਹ ਛੇੜ ਛੇੜ ਕੱਢਣ ਬਿਖਾਰੇ, ਛੇੜ ਛੇੜ ਕੇ ਦੁੱਖਦਾਇਕ ਵਿਊ ਜ਼ਹਿਰ ਹੀ ਕੱਢਣਗੇ ਉਹ ਪੁਰਖ। ਇਸ ਕਰਕੇ
ਬੋਲਤ ਬੋਲਤ ਬਢੈ ਵਿਕਾਰਾ।
ਉਹਨਾਂ ਦੇ ਨਾਲ ਬੋਲਾਂ ਨੂੰ ਬੋਲਦਿਆਂ ਹੋਇਆਂ ਵਿਕਾਰ ਹੀ ਵਧਣਗੇ, ਔਗਣ ਹੀ ਵਧਣਗੇ, ਗਾਲੋ ਗਾਲੀ ਹੋ ਪੈਣਗੇ, ਚਰਚਾ ਕਰਦੇ ਕਈ ਚਿੱਪੀਓ ਚਿੱਪੀ ਹੋ ਪੈਂਦੇ ਹੈ, ਬਿੱਲੀ ਦੀ ਪੂਛ ਵਰਗੀਆਂ ਧਾਰਾਂ ਲਹੂ ਦੀਆਂ। ਇਸ ਪ੍ਰਕਾਰ ਪਰਮਹੰਸਾਂ ਰੋਡਿਆਂ ਦੇ ਸਿਰਾਂ 'ਚੋਂ ਪੈਂਦੀਆਂ ਵੇਖੀ ਦੀਆਂ ਗੰਗਾ ਦੇ ਕੁੰਭ ਦੇ ਉੱਤੇ। ਇਉਂ ਵਿਕਾਰ ਹੀ ਵੱਧ ਜਾਂਦਾ ਹੈ। ਇਉਂ ਬੇਰਸੀ ਵਾਲੇ ਬੋਲ ਬੋਲਣੇ ਕਰਕੇ, ਬਤੰਡਾਵਾਦ ਜਲਪਾਵਾਦ ਕਰਨੇ ਕਰਕੇ।
ਬਿਨ ਬੋਲੇ ਕਿਆ ਕਰਹਿ ਵਿਚਾਰਾ।
ਬਿਨ ਬੋਲੇ ਜੇ ਉਹਦੇ ਨਾਲ ਭਾਈ ਨਾ ਬੋਲਾਂਗੇ ਤਾਂ ਉਹ ਵਿਚਾਰਾ ਕੀ ਕਰੇਗਾ? ਕੁਝ ਨਹੀਂ ਵਿਗਾੜ ਸਕੇਗਾ। ਅਕੇ ਮਹਾਰਾਜ ਫਿਰ ਤੁਸੀਂ ਕਹਿੰਦੇ ਹੋ ਬੋਲਣਾ ਹੀ ਨਹੀਂ ਚਾਹੀਦਾ, ਬਿਨਾਂ ਬੋਲੇ ਤੋਂ ਵਿਚਾਰ ਕੀ ਕਰਾਂਗੇ? ਪਤਾ ਕਿਵੇਂ ਲੱਗੂਗਾ ਵੀ ਸਾਕਤ ਹੈ ਕਿ ਸੰਤ ਹੈ? ਬੋਲਣਾ ਤਾਂ ਪਵੇਗਾ ਹੀ। ਕਹਿੰਦੇ ਬਿਨਾਂ ਬੋਲੇ ਤੋਂ ਹੀ ਪਤਾ ਲੱਗ ਜੂ। ਕਬੀਰ ਸਾਹਿਬ ਜੀ ਕਹਿੰਦੇ ਹਨ, ਸੁਣੋ।
ਕਹੋ ਕਬੀਰ ਛੂਛਾ ਘਟ ਬੋਲੇ।
ਕਬੀਰ ਸਾਹਿਬ ਜੀ ਕਹਿੰਦੇ ਬਿਨ ਬੁਲਾਏ ਗੱਲਾਂ ਕਰਨ ਵਾਲਿਆਂ ਦੀ ਸੁਣ ਲਓ। ਜਿਵੇਂ ਖਾਲੀ ਘੜਾ ਜਿਹੜਾ ਹੁੰਦਾ ਹੈ, ਉਹ ਜਦੋਂ ਹਵਾ ਵਗਦੀ ਹੈ ਨਾਲੇ ਤਾਂ ਡੋਲਦਾ ਹੈ, ਨਾਲੇ ਉਹਦੇ 'ਚੋਂ ਆਵਾਜ਼ ਆਉਂਦੀ ਹੈ। ਇਸੇ ਪ੍ਰਕਾਰ ਛੂਛਾ ਜਿਹਨਾਂ ਦਾ ਘੱਟ ਅੰਤਾ ਕਰਨਾ ਹੈ ਸਰਧਾ ਤੋਂ ਬਗੈਰ, ਉਹਨਾਂ ਨੂੰ ਬੋਲਣ ਦੀ ਆਦਤ ਹੀ ਹੈ। ਉਹ ਹਰ ਵਕਤ ਵਿਅਰਥ ਗੱਲਾਂ ਹੀ ਬੋਲਦੇ ਰਹਿੰਦੇ, ਬਕਵਾਸ ਕਰਦੇ ਰਹਿੰਦੇ ਹਨ ਤੇ ਪਦਾਰਥਾਂ ਵਾਸਤੇ ਡੋਲਦੇ ਫਿਰਦੇ ਰਹਿੰਦੇ, ਭਟਕਦੇ ਫਿਰਦੇ ਰਹਿੰਦੇ ਹਨ।
ਭਰਿਆ ਹੋਏ ਸੋ ਕਬਹੂ ਨਾ ਡੋਲੇ।
ਜਿਹੜਾ ਘੜਾ ਪਾਣੀ ਦਾ ਭਰਿਆ ਹੋਇਆ ਹੋਵੇ, ਦੁੱਧ ਦਾ ਭਰਿਆ ਹੋਇਆ ਹੋਵੇ, ਨਾ ਉਹ ਡੋਲਦਾ ਤੇ ਨਾ ਬੋਲਦਾ। ਇਸੇ ਪ੍ਰਕਾਰ ਭਈ ਪ੍ਰੇਮ ਰੂਪੀ ਜਲ ਨਾਲ ਜਿਹੜਾ ਭਰਿਆ ਹੋਇਆ ਹੋਵੇ, ਸਰਧਾ ਰੂਪੀ ਜਲ ਨਾਲ ਭਰਿਆ ਹੋਇਆ ਹੋਵੇ, ਨਾ ਉਹ ਬਕਵਾਸ ਕਰਦਾ ਵਾਧੂ ਬਤੰਡਾਵਾਦ ਤੇ ਨਾ ਉਹ ਪਦਾਰਥਾਂ 'ਚ ਡੋਲਦਾ। ਇਉਂ ਭਾਈ ਬਿਨਾਂ ਬੋਲੇ ਤੋਂ ਵੀ ਪਤਾ ਲੱਗ ਜਾਂਦਾ ਐਸੇ ਪੁਰਖਾਂ ਦਾ।
ਗੋਂਡ ਨਰੂ ਮਰੈ ਨਰ ਕਾਮ ਨਾ ਆਵੈ।
ਹੁਣ ਵਿਰਾਗਮਈ ਪ੍ਰਕਰਨ ਕਹਿੰਦੇ ਹਨ ਸਰੀਰਾਂ ਤੋਂ ਉਪਰਾਮ ਕਰਨ ਵਾਸਤੇ। ਕਹਿੰਦੇ ਹਨ, ਹੇ ਭਾਈ ਸੁਣੋ,
ਨਰੂ ਮਰੈ ਨਰ ਕਾਮ ਨਾ ਆਵੈ।
ਜੇ ਕੋਈ ਨਰੂ ਪੁਰਸ਼ ਮਰ ਜਾਵੇ ਉਹ ਮਨੁੱਖਾਂ ਦੇ ਕੰਮ ਨਹੀਂ ਆਉਂਦਾ ਹੈ ਵਰਤਣ ਦੇ।
ਪਸ਼ੂ ਮਰੈ ਦਸ ਕਾਜ ਸਵਾਰੈ।
ਅਤੇ ਜੇ ਪਸ਼ੂ ਮਰ ਜੇ 10 ਨਾ ਬਹੁਤੇ ਕਾਜ ਸਵਾਰਦਾ, ਬੋਕੇ ਬਣ ਜਾਂਦੇ ਹੈ, ਜੁੱਤੀਆਂ ਬਣ ਜਾਂਦੀਆਂ ਹਨ, ਅਨੇਕ ਪ੍ਰਕਾਰ ਦੇ ਮਸ਼ੀਨਾਂ ਦੇ ਬੱਦਰ ਵਗੈਰਾ ਬਣ ਜਾਂਦੇ ਹਨ। ਇਸ ਪ੍ਰਕਾਰ ਅਨੇਕਾਂ ਕਾਰਜਾਂ ਨੂੰ ਸਵਾਰਦਾ ਪਸ਼ੂ ਮਰ ਕੇ।
ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ।
ਇਹ ਕਰਮਾਂ ਦੀ ਗਤੀ ਹੈ। ਕਹਿਣ ਲੱਗੇ ਕਬੀਰ ਸਾਹਿਬ, ਆਪਣੇ ਕਰਮਾਂ ਦੀ ਗਤੀ ਨੂੰ ਮੈਂ ਕੀ ਭਾਈ ਜਾਣ ਸਕਦਾ ਹਾਂ,
ਮੈਂ ਕਿਆ ਜਾਣੋ ਬਾਬਾ ਰੇ।
ਮੈਂ ਕੀ ਜਾਣ ਸਕਦਾ ਬਾਬਾ। ਹੇ ਹਿਤਕਾਰੀ ਜਨੋ ਰੇ ਪਿਆਰਿਓ, ਅਸੀਂ ਨਹੀਂ ਕੁਝ ਜਾਣਦੇ ਹਾਂ, ਨਿਮਰਤਾ ਨਾਲ ਕਹਿ ਰਹੇ ਹਨ।
ਰਹਾਉ। ਹਾਡ ਜਲੇ ਜੈਸੇ ਲੱਕੜੀ ਕਾ ਤੂਲਾ।
ਜਿਸ ਵਕਤ ਸਾ ਲੱਕੜੀ ਕਾ
ਹਾਡ ਜਲੇ ਜੈਸੇ ਲੱਕੜੀ ਕਾ ਤੂਲਾ।
ਹੱਡ ਇਸ ਪ੍ਰਕਾਰ ਜਲ ਜਾਣਗੇ ਚਿਖਾ 'ਚ, ਜਿਵੇਂ ਲੱਕੜੀਆਂ ਤੁੱਲਾ ਨਾ ਭਾਰ, ਲੱਕੜੀਆਂ ਦਾ ਭਾਰ ਸੜ ਜਾਂਦਾ, ਇਸ ਪ੍ਰਕਾਰ ਹੱਡ ਸੜ ਜਾਣੇ ਹਨ।
ਕੇਸ ਜਲੇ ਜੈਸੇ ਘਾਸ ਕਾ ਪੂਲਾ।
ਕੇਸ ਐਂ ਸੜ ਜਾਣਗੇ ਜਿਵੇਂ ਘਾਹ ਦਾ ਪੂਲਾ ਝੱਟ ਹੀ ਅੱਗ ਨਾਲ ਮੱਚ ਜਾਂਦਾ, ਇਉਂ ਚਿਖਾ 'ਚ ਕੇਸ ਸੜ ਜਾਣਗੇ ਛੇਤੀ।
ਕਹੋ ਕਬੀਰ ਤਬ ਹੀ ਨਰ ਜਾਗੈ।
ਕਬੀਰ ਸਾਹਿਬ ਜੀ ਕਹਿੰਦੇ ਅਗਿਆਨੀ ਜੀਵ ਜਾਗਦੇ ਨਹੀਂ ਗਿਆਨ ਅਵਸਥਾ 'ਚ, ਇਹ ਉਸ ਵਕਤ ਹੀ ਜਾਗਣਗੇ
ਜਮ ਕਾ ਡੰਡ ਮੂੰਡ ਮਹਿ ਲਾਗੈ।
ਜਦੋਂ ਇਹਨਾਂ ਦਾ ਜਮ ਦਾ ਡੰਡ ਸਿਰ ਵਿੱਚ ਆ ਕੇ ਲੱਗੇਗਾ, ਜਦੋਂ ਮੌਤ ਨੇ ਆ ਕੇ ਪਕੜ ਲਏ ਗਲੋਂ ਸਿਰੋਂ, ਉਸ ਵੇਲੇ ਮੰਨਣਗੇ ਵੀ ਇਹ ਠੀਕ ਅਸੀਂ ਗਲਤੀ ਕਰਦੇ ਰਹੇ ਹਾਂ। ਪਹਿਲਾਂ ਇਹ ਜਾਗਦੇ ਨਹੀਂ, ਉਦੋਂ ਕਹਿਣਗੇ ਅਸੀਂ ਜਪ ਤਪ ਕਰ ਲਈਏ। ਅੰਤ ਵੇਲੇ ਜਪ ਤਪ ਕਿਨ ਕਰ ਦੇਣਾ ਹੈ ਜਦੋਂ ਸਾਹ ਹੀ ਮੁੱਕ ਗਏ।
ਗੋਂਡ ਆਕਾਸ ਗਗਨ ਪਾਤਾਲ ਗਗਨ ਹੈ।
ਕੋਈ ਸਾਧ ਸੰਗਤ ਜੀ ਪੰਡਤ ਵਿਦਵਾਨ ਸਾਹਿਬ ਕਬੀਰ ਦੇ ਕੋਲੇ ਆਇਆ ਹੈ, ਕਹਿਣ ਲੱਗਾ ਜੀ ਇਹ ਕਰਮਾਂ ਕਾਂਡੀ ਪੂਰਬ ਮੀਮਾਂਸਾ ਵਾਲਾ ਸੀ ਜਾਂ ਨਿਆਇਕ ਸੀ ਜੁਗਤੀ ਪ੍ਰਧਾਨ, ਤਾਂ ਉਸ ਦੇ ਪ੍ਰਥਾਂ ਬਚਨ ਬਿਲਾਸ ਕਬੀਰ ਸਾਹਿਬ ਜੀ ਕਰਦੇ ਹਨ। ਪਹਿਲਾਂ ਇਹਦਾ ਪ੍ਰਸ਼ਨ ਰਹਾਉ ਦੀ ਤੁਕ ਪੜੋ।
ਮੋਹਿ ਬੈਰਾਗ ਭਇਓ।
ਹੇ ਸਾਹਿਬ ਕਬੀਰ ਜੀ, ਮੇਰੇ ਮਨ 'ਚ ਬਹੁਤ ਵਿਰਾਗ ਉਦਾਸੀ ਹੋ ਗਈ ਹੈ।
ਇਹੋ ਜੀਉ ਆਏ ਕਹਾਂ ਗਇਓ।
ਇਹ ਮਹਾਰਾਜ ਜੀਵ ਕਿੱਥੋਂ ਆਇਆ ਸੀ ਤੇ ਕਿੱਧਰ ਨੂੰ ਚਲਿਆ ਗਿਆ? ਗਿਆਨ ਅਵਸਥਾ 'ਚ ਬੈਠੇ ਹੋਏ ਕਬੀਰ ਸਾਹਿਬ ਜੀ ਉਚਾਰਨ ਕਰਦੇ ਹਨ।
ਆਕਾਸ ਗਗਨ ਪਾਤਾਲ ਗਗਨ ਹੈ।
ਹੇ ਭਾਈ, ਜਿਸ ਪ੍ਰਕਾਰ ਘੜੇ ਦੇ ਉਤਲੇ ਪਾਸੇ ਵੀ ਆਕਾਸ਼ ਹੈ, ਘੜੇ ਦੇ ਹੇਠਲੇ ਪਾਸੇ ਪਤਾਲ 'ਚ ਵੀ ਆਕਾਸ਼ ਹੈ, ਅਤੇ ਚੌਂਦਸ
ਚਹੁ ਦਿਸ ਗਗਨ ਰਹਾਇਲੇ।
ਚਾਰ ਚੁਫੇਰੇ ਘੜੇ ਦੇ ਆਕਾਸ਼ ਹੀ ਰਹਿੰਦਾ ਹੈ।
ਆਨੰਦ ਮੂਲ ਸਦਾ ਪੁਰਖੋਤਮ।
ਘਟ ਬਿਨਸੈ ਗਗਨ ਨਾ ਜਾਇ ਲੈ, ਜੇ ਘੜਾ ਭੱਜ ਜਾਵੇ ਤਾਂ ਆਕਾਸ਼ ਤਾਂ ਨਹੀਂ ਜਾਂਦਾ, ਤੇ ਘੜਾ ਬਣੇ ਤੋਂ ਆਕਾਸ਼ ਬਣਦਾ ਨਹੀਂ, ਤੇ ਘੜਾ ਭੱਜੇ ਤੋਂ ਆਕਾਸ਼ ਜਾਂਦਾ ਨਹੀਂ। ਇਸੇ ਪ੍ਰਕਾਰ ਹੁਣ ਪੜ੍ਹ ਮੁੱਢੋਂ।
ਆਕਾਸ ਗਗਨ ਪਾਤਾਲ ਗਗਨ ਹੈ।
ਆਕਾਸ਼ ਸਿਰ ਵੱਲ ਵੀ ਆਪਣੇ ਗਗਨ ਚਿਦਾ ਆਕਾਸ਼ ਹੈ, ਪਤਾਲ ਪੈਰਾਂ ਵੱਲ ਵੀ ਚਿਦਾ ਆਕਾਸ਼ ਪਰਮੇਸ਼ਵਰੀ ਹੈ।
ਚਹੁ ਦਿਸ ਗਗਨ ਰਹਾਇਲੇ।
ਚਾਰੇ ਦਿਸ਼ਾ ਸੱਜੇ ਖੱਬੇ ਹੱਥ ਵੱਲ ਵੀ ਤੇ ਕੰਡ ਵੱਲ ਅੱਗਾ ਪਿੱਛੇ ਵੀ, ਚੌਂ ਦਿਸ ਚਾਰ ਚੁਫੇਰੇ ਚੇਤਨ ਹੀ ਰਹਿੰਦਾ ਹੈ।
ਆਨੰਦ ਮੂਲ ਸਦਾ ਪੁਰਖੋਤਮ।
ਉਹ ਕੈਸਾ ਹੈ ਫੇਰ ਪੜ੍ਹ ਹੋ ਤੋ।
ਆਕਾਸ ਗਗਨ ਪਾਤਾਲ ਗਗਨ ਹੈ।
ਆਕਾਸ਼ ਜੋ ਸੱਤ ਆਕਾਸ਼ ਮੰਨੇ ਹਨਗੇ, ਭੂਰ ਮਹਿਰ ਭੁਵ ਜਨ ਤਪ ਗੋ ਲੋਕ ਆਦਿਕ, ਉਹਨਾਂ 'ਚ ਵੀ ਗਗਨ ਚਿਦਾ ਆਕਾਸ਼ ਹੀ ਹੈ।
ਪਾਤਾਲ ਗਗਨ ਹੈ।
ਪਤਾਲ ਜੋ ਹੈ ਅਤਲ ਬਿਤਲ ਰਸਾਤਲ ਮਹਾਤਲ ਤਲਾਤਲ ਪਤਾਲ, ਇਹਨਾਂ 'ਚ ਵੀ ਗਗਨ ਚਿਦਾ ਆਕਾਸ਼ ਹੀ ਹੈ।
ਚਹੁ ਦਿਸ ਗਗਨ ਰਹਾਇਲੇ।
ਚਾਰੇ ਦਿਸ਼ਾ ਜਿਹੜੀਆਂ ਉੱਤਰ ਦੱਖਣ ਪੂਰਬ ਪੱਛਮ ਹਨ, ਇਹਨਾਂ 'ਚ ਵੀ ਚਿਦਾ ਆਕਾਸ਼ ਪਰਮੇਸ਼ਰੀ ਰਹਾਇਲੇ ਰਹਿੰਦਾ ਹੈ।
ਆਨੰਦ ਮੂਲ ਸਦਾ ਪੁਰਖੋਤਮ।
ਆਕਾਸ਼ ਦਸਵੇਂ ਦੁਆਰ 'ਚ ਵੀ ਗਗਨ ਚਿਦਾ ਆਕਾਸ਼ ਹੈ, ਪਤਾਲ ਪੈਰਾਂ ਵਿੱਚ ਵੀ, ਅਤੇ ਚਾਰ ਚੁਫੇਰੇ ਜਿਹੜੀਆਂ ਅੰਤःਕਰਨ ਮਨ ਬੁੱਧ ਚਿੱਤ ਹੰਕਾਰ ਹੈ, ਇਹਦੇ 'ਚ ਵੀ ਚੇਤਨ ਹੀ ਰਹਿੰਦਾ ਹੈ।
ਚਹੁ ਦਿਸ ਆਨੰਦ ਮੂਲ ਸਦਾ ਪੁਰਖੋਤਮ।
ਆਨੰਦ ਮੂਲ, ਉਹ ਆਨੰਦ ਦਾ ਮੂਲ ਕਾਰਨ ਹੈ, ਆਨੰਦ ਸਰੂਪ ਹੈ, ਮੂਲ ਸਾਰਿਆਂ ਦਾ ਕਾਰਨ ਅਧਿਸ਼ਟਾਨ ਸਰੂਪ ਹੈ,
ਸਦਾ ਪੁਰਖੋਤਮ।
ਸਦਾ ਸਦਾ ਰਹਿਣ ਵਾਲਾ ਹੈ। ਪੁਰਖੋਤਮ ਪਰਮ ਪੁਰਸ਼ੋਤਮ ਉੱਤਮ ਹੈ, ਸਾਰਿਆਂ ਚੋਂ ਬ੍ਰਹਮ ਰੂਪ ਹੈ।
ਘਟ ਬਿਨਸੈ ਗਗਨ ਨਾ ਜਾਇਲੇ।
ਹੇ ਪਿਆਰਿਓ, ਜਦੋਂ ਸਰੀਰ ਨਾਸ ਹੋ ਜਾਂਦਾ ਹੈ, ਉਹ ਜਿਸ ਪ੍ਰਕਾਰ ਘਟਾ ਭਜਣੇ ਕਰਕੇ ਆਕਾਸ਼ ਨਹੀਂ ਜਾਂਦਾ, ਆਕਾਸ਼ ਉਵੇਂ ਰਹਿੰਦਾ ਹੈ, ਐਵੇਂ ਸਰੀਰ ਦੇ ਫੁੱਟਣੇ ਕਰਕੇ, ਸੂਖਮ ਸਥੂਲ ਦੇ ਦੋਹਾਂ ਦੇ ਸਰੀਰ ਦੇ ਛੁੱਟਣੇ ਕਰਕੇ ਗਗਨ ਆਕਾਸ਼ ਚਿਦਾ ਆਕਾਸ਼ ਬ੍ਰਹਮ ਨਹੀਂ ਕਿਤੇ ਜਾਂਦਾ ਆਉਂਦਾ। ਤੂੰ ਕਿਉਂ ਇਹ ਸ਼ੰਕਾ ਕਰਦਾ ਵੀ ਕਿੱਥੋਂ ਆਇਆ ਸੀ, ਕਿੱਧਰ ਚਲਿਆ ਗਿਆ? ਉਹ ਚੇਤਨ ਦਾ ਸਰੂਪ ਹੀ ਹੈ ਜੀਵ।
ਮੋਹਿ ਬੈਰਾਗ ਭਇਓ।
ਹੇ ਮਹਾਰਾਜ, ਮੈਨੂੰ ਤਾਂ ਵਿਰਾਗ ਹੋ ਗਿਆ ਹੈ।
ਇਹੋ ਜੀਉ ਆਏ ਕਹਾਂ ਗਇਓ।
ਇਹ ਜੀਵ ਕਿੱਥੋਂ ਆਇਆ ਸੀ, ਕਿੱਧਰ ਨੂੰ ਚਲਿਆ ਗਿਆ ਹੈ? ਆਕਾਸ਼ ਵਿੱਚ ਆਉਣਾ ਜਾਣਾ ਨਹੀਂ ਬਣਦਾ, ਇਹ ਉੱਤਰ ਦੇ ਦਿੱਤਾ ਹੈ।
ਰਹਾਉ। ਪੰਚ ਤਤ ਮਿਲ ਕਾਇਆ ਕੀਨੀ।
ਕਹਿਣ ਲੱਗੇ, ਤੂੰ ਭਾਈ ਕੀ ਮੰਨਿਆ ਹੈ? ਅਖੇ ਜੀ ਪੰਜਾਂ ਤੱਤਾਂ ਨਾਲ ਦੇਹ ਬਣਾਈ ਹੋਈ ਹੈ। ਤਾਂ ਸਾਹਿਬ ਕਬੀਰ ਜੀ ਕਹਿੰਦੇ ਹਨ,
ਪੰਚ ਤਤ ਮਿਲ ਕਾਇਆ ਕੀਨੀ,
ਹੇ ਭਾਈ, ਪੰਜਾਂ ਤੱਤਾਂ ਨੂੰ ਮਿਲਾ ਕੇ ਜਿਹੜਾ ਤੂੰ ਕਹਿੰਦਾ ਵੀ ਇਹ ਕਾਇਆ ਦੇਹ ਬਣਾਈ ਹੈ,
ਤਤ ਕਹਾਂ ਤੇ ਕੀਨ ਰੇ।
ਅਸੀਂ ਤੈਨੂੰ ਪੁੱਛਦੇ ਵੀ ਤੱਤ ਕਿੱਥੋਂ ਬਣਾਏ ਹੈ? ਤੈਨੂੰ ਮੰਨਣਾ ਪਊ ਕਿ ਪਰਮੇਸ਼ਰ ਨੇ ਬਣਾਉਣਾ ਕੀਤੇ ਆਪ ਹੀ।
ਕਰਮ ਬਧ ਤੁਮ ਜੀਉ ਕਹਿਤ ਹੋ,
ਇਸੇ ਪ੍ਰਕਾਰ ਤੁਸੀਂ ਕਰਮਾਂ ਨੂੰ ਮੰਨਦੇ ਹੈ ਤੇ ਜਿਹੜੇ ਸਾਂਖ ਮਤ ਵਾਲੇ ਹੈ ਉਹ ਕਹਿੰਦੇ ਹਨ ਪੁਰਖ, ਪ੍ਰਕਿਰਤੀ, ਤ੍ਰਿਧਾ, ਹੰਕਾਰ, ਪੰਜ ਤਨ ਮਾਤਰਾ ਅਤੇ ਇਹ ਸੂਖਮ ਤੱਤ ਹਨਗੇ ਤੇ ਫਿਰ ਇਹਨਾਂ ਤੋਂ ਸਥੂਲ ਸ੍ਰਿਸ਼ਟੀ ਪੈਦਾ ਹੋਈ ਹੈ। ਇਸ ਪ੍ਰਕਾਰ ਤੱਤ ਈਸ਼ਰ ਤੋਂ ਹੀ ਮੰਨਣੇ ਪੈਣਗੇ ਤੈਨੂੰ।
ਕਰਮ ਬਧ ਤੁਮ ਜੀਉ ਕਹਿਤ ਹੋ।
ਆਖੇ ਜੀ ਕਰਮਾਂ 'ਚ ਬੱਝਾ ਹੋਇਆ ਹੈ। ਤਾਂ ਸਾਹਿਬ ਕਬੀਰ ਜੀ ਛੱਡ ਗਿਆ ਪਹਿਲਾ ਪ੍ਰਕਰਨ। ਕਹਿੰਦੇ ਕਰਮਾਂ ਦਾ ਬੱਝਾ ਹੋਇਆ ਤੂੰ ਜੀਵ ਨੂੰ ਮੰਨਦਾ ਹੈ ਪੂਰਬ ਮੀਮਾਂਸਾ ਵਾਲਿਆ।
ਕਰਮ ਹੈ ਕਿਨ ਜੀਉ ਦੀਨ ਰੇ।
ਇਹ ਦੱਸ ਕਰਮਾਂ ਵਿੱਚ ਇਹ ਜਿਹੜਾ ਜੀਵ ਚੇਤਨ ਸੱਤਾ ਕਿਨ ਪਾਈ ਹੈ? ਇਹ ਕਰਮ ਮੁਰਦਾ ਕਰ ਸਕਦਾ ਕਿ ਜਿਉਂਦਾ ਕਰ ਸਕਦਾ ਹੈ? ਮੁਰਦਾ ਕੁਛ ਨਹੀਂ ਕਰ ਸਕਦਾ। ਚੇਤਨ ਦੇ ਆਸਰੇ ਹੀ ਕਰਮ ਹੈ। ਚੇਤਨ ਕਰਮਾਂ 'ਚ ਬੱਝਾ ਹੋਇਆ ਨਹੀਂ, ਚੇਤਨ ਸੁਤੰਤਰ ਹੈ। ਇਹ ਕਰਮਾਂ ਵਿੱਚ ਜੀਵ ਨੂੰ ਕਿਨ ਪਾਤਾ, ਬੰਨ੍ਹ ਦਿੱਤਾ, ਇਹ ਦੱਸ ਤੂੰ।
ਹਰ ਮਹਿ ਤਨ ਹੈ,
ਕਹਿੰਦੇ ਜੀ ਇਹ ਤਾਂ ਨਹੀਂ ਮੈਨੂੰ ਪਤਾ। ਕਹਿੰਦੇ ਬਸ ਤੇਰਾ ਗਿਆਨ ਮੁੱਕ ਗਿਆ, ਤੁਸੀਂ ਦੱਸੋ ਮਹਾਰਾਜ। ਤਾਂ ਸੁਣ ਕੇ ਸਾਹਿਬ ਕਬੀਰ ਜੀ ਕਹਿੰਦੇ ਹਨ,
ਹਰ ਮਹਿ ਤਨ ਹੈ, ਤਨ ਮਹਿ ਹਰ ਹੈ।
ਹੇ ਭਾਈ, ਹਰੀ ਦੇ ਵਿੱਚ ਇਹ ਸਾਰੇ ਸਰੀਰ ਹਨਗੇ ਤੇ ਸਾਰਿਆਂ ਸਰੀਰਾਂ 'ਚ ਪਰਮੇਸ਼ਰ ਆਪ ਹੈ।
ਸਰਬ ਨਿਰੰਤਰ ਸੋਏ ਰੇ।
ਸਾਰਿਆਂ ਦੇ ਅੰਦਰ ਨਿਰੰਤਰ ਇੱਕ ਰਸ ਸੋਏ ਉਹ ਪਰਮੇਸ਼ਰ ਹੈ ਵਿਆਪਕ ਰੂਪ।
ਕਹਿ ਕਬੀਰ RAM ਨਾਮ ਨਾ ਛੋਡੋ,
ਇਹ ਕਿਸੇ ਨੂੰ ਭਰਮ ਹੋ ਗਿਆ, ਜਿਵੇਂ ਇੱਥੇ ਇੱਕ ਸੰਤ ਰਹਿੰਦਾ ਸੀ ਸੁਧਾਸਰ, ਜਿਹੜਾ ਗੁਰਦੁਆਰਾ ਮੋਤੀ ਬਾਗ 'ਚ ਬਣਾਇਆ ਹੋਇਆ ਸੀ। ਉੱਥੇ ਸੰਤ ਮਹਾਰਾਜ ਭਿੰਡਰਾਂਵਾਲੇ ਗਏ ਤੇ ਉਹਨੂੰ ਪੁੱਛਿਆ ਜੀ ਕਿ ਭਰਮ ਕਿੱਥੋਂ ਹੋਇਆ? ਕਹਿੰਦੇ ਸੰਤ ਜੀ ਭਰਮ ਨੂੰ ਪੁੱਛਣ ਵਾਸਤੇ ਜੇ ਪੁੱਛਣਾ ਤਾਂ ਦੱਸ ਦਿੰਦੇ ਆ ਵੀ ਜਦੋਂ ਸਰੂਪ ਦਾ ਸਮਾਨ ਗਿਆਨ ਹੋਵੇ ਤੇ ਜਿਹੜਾ ਯਥਾਰਥ ਗਿਆਨ ਨਾ ਹੋਵੇ ਸਰੂਪ ਦਾ, ਅਤੇ ਜਿਹੜੀ ਆਜ ਯਥਾਰਥ ਵਸਤੂ ਹੈ ਉਸ ਦਾ ਵਿਸ਼ੇਸ਼ ਗਿਆਨ ਹੋਵੇ, ਉੱਥੋਂ ਭਰਮ ਦੀ ਉਤਪਤੀ ਹੁੰਦੀ ਹੈ। ਪਰ ਅਸੀਂ ਤੈਨੂੰ ਪੁੱਛਦੇ ਹਾਂ, ਇਹ ਦੱਸ ਵੀ ਕਿਸੇ ਆਦਮੀ ਦੀ ਝੋਲੀ 'ਚ ਪੈ ਗਿਆ ਸੱਪ, ਉਹ ਸੱਪ ਜਿਹੜਾ ਹੈ ਉਹ ਕਹਿੰਦਾ ਕਿੱਥੋਂ ਆਇਆ ਹੈ, ਕਿਹੜੇ ਰਾਹ ਆਇਆ ਹੈ, ਇਉਂ ਸੋਚਦੇ ਤੇ ਉਹ ਡੰਗ ਮਾਰ ਜੂ, ਡੰਗ ਮਾਰੇ ਤੋਂ ਫੇਰ ਉਹ ਸੋਚਦਾ ਰਹੇ ਕੁਛ ਨਹੀਂ ਬਣਨਾ। ਇਸੇ ਪ੍ਰਕਾਰ ਭਰਮ ਜਦੋਂ ਹੋ ਗਿਆ, ਤੈਨੂੰ ਪਤਾ ਹੈ ਕਿ ਮੇਰੇ ਹਿਰਦੇ ਪੱਲੇ 'ਚ ਭਰਮ ਪੈ ਗਿਆ, ਇਹਦੀ ਨਿਵਰਤੀ ਦਾ ਯਤਨ ਕਰਨਾ ਚਾਹੀਦਾ ਕਿ ਕਿੱਥੋਂ ਜੰਮਿਆ, ਕਿੱਥੋਂ ਪਿਆ। ਇਸ ਖਿਆਲ ਵਿੱਚ ਜਿਵੇਂ ਜਿਉਂ ਪੰਖੀ ਕਪੋਤ ਆਪ ਬਣਾਇਆ ਮੇਰੀ ਜਿੰਦੜੀਏ, ਤੇ ਉਹ ਮਨਮੁਖ ਸਭ ਵਸਕਾਲੇ ਰਾਮ। ਜਿਵੇਂ ਕਬੂਤਰ ਜਿਹੜਾ ਸੀ ਇੱਕ, ਉਹ ਜਾਲ 'ਚ ਫਸ ਗਿਆ ਸੀ, ਕਹੇ ਕਿਹੜੇ ਖੇਤ 'ਚ ਕਪਾਹ ਇਹ ਬੀਜੀ ਸੀ, ਇਹ ਕਿਹਨੇ ਇਸ ਤਾਗੇ ਨੂੰ ਕੱਤਿਆ ਸੀ, ਕਿਹਨੇ ਜਾਲ ਬਣਾਇਆ ਸੀ, ਐਂ ਚਿਤਵਦੇ ਨੂੰ ਉਹ ਸ਼ਿਕਾਰੀ ਨੂੰ ਫੜ ਕੇ ਮਾਰਤਾ। ਇਸੇ ਪ੍ਰਕਾਰ ਹਾਲਤ ਹੋਵੇਗੀ। ਕਬੀਰ ਸਾਹਿਬ ਜੀ ਕਹਿੰਦੇ ਕਿਉਂ ਇਸ ਵਹਿਮ 'ਚ ਪਿਆ ਹੈ? ਕਹਿ
ਕਹਿ ਕਬੀਰ ਰਾਮ ਨਾਮ ਨਾ ਛੋਡੋ,
ਰਾਮ ਨਾਮ ਨਾ, ਰਾਮ ਦੇ ਨਾਮ ਦਾ ਕਦੇ ਵੀ ਤਿਆਗ ਨਾ ਕਰ। ਸਾਹਿਬ ਕਬੀਰ ਜੀ ਕਹਿੰਦੇ ਹਨ, ਸੁਤੇ ਜੋ ਕੁਛ ਹੁੰਦਾ, ਜੋ ਕੁਛ ਸੁਤੇ ਹੁੰਦਾ ਜਾਂਦਾ ਹੁੰਦਾ ਰਹੇ, ਪਰਮੇਸ਼ਰ ਦੇ ਨਾਮ ਦਾ ਕਦੇ ਤਿਆਗ ਨਾ ਕਰ, ਹਰ ਵਕਤ Simran ਕਰਦਾ ਰਹੋ।
ਸਹਜੇ ਹੋਏ ਸੋ ਹੋਈ ਰੇ ਹੋਏ ਰੇ। ਰਾਗ ਗੌਂਡ ਬਾਣੀ ਕਬੀਰ ਕਬੀਰ ਜੀਓ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭੁਜਾ ਬਾਂਧ ਭਿਲਾ ਕਰ ਡਾਰਿਓ।
ਸਾਧ ਸੰਗਤ ਜੀ, ਕਾਂਸੀ ਵਿੱਚ ਸਿਕੰਦਰ ਲੋਧੀ ਬਾਦਸ਼ਾਹ ਜਦੋਂ ਆਇਆ, ਸਾਹਿਬ ਕਬੀਰ ਜੀ ਦਾ ਜਨਮ 1455 ਦਾ ਬਿਕਰਮੀ ਦਾ ਸੀ। ਇੱਥੇ ਆਇਆ ਜਿਸ ਵਕਤ, ਉਦੋਂ ਇਹਨਾਂ ਦਾ ਬੜਾ ਪ੍ਰਤਾਪ ਸੀ। ਤੇ ਲੋਧੀ ਨੇ ਆ ਕੇ ਸਿਕੰਦਰ ਨੇ ਪੁੱਛਿਆ ਉਸ ਵਕਤ ਕਿ ਲੋਕੋ ਤੁਹਾਨੂੰ ਦੁੱਖ ਤਾਂ ਨਹੀਂ ਕੋਈ? ਕਾਜ਼ੀਆਂ ਨੇ ਕਿਹਾ ਜੀ ਜੁਲੈਹਾਂ ਦਾ ਮੁੰਡਾ ਹੋ ਕੇ ਮੁਸਲਮਾਨਾਂ ਦਾ ਮਤ ਖੰਡਨ ਕਰਦਾ ਹੈ। ਬ੍ਰਾਹਮਣਾਂ ਨੇ ਕਿਹਾ ਹਜ਼ੂਰ ਤੁਹਾਡੇ ਹੁੰਦਿਆਂ ਹੋਇਆਂ ਸਾਨੂੰ ਬਾਹਮਣਾਂ ਨੂੰ ਟਿਕਣ ਦਾ ਕਬੀਰ ਇਹੀ ਚਰਚਾ ਕਰਦਾ ਹੈ, ਇਹਨੂੰ ਕੁਛ ਸਮਝਾਉਣਾ ਚਾਹੀਦਾ। ਉਸ ਵੇਲੇ ਕਬੀਰ ਸਾਹਿਬ ਨੂੰ ਸਿਕੰਦਰ ਨੂੰ ਬੁਲਾ ਕੇ ਇਹਨਾਂ ਨੂੰ ਗੰਗਾ ਦੇ ਵਿੱਚ ਸਿੱਟਿਆ। ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਗੰਗਾ ਨਾ ਡੋਬ ਸਕੀ। ਅਤੇ ਫੇਰ ਇਹਨਾਂ ਨੂੰ ਅੱਗ ਵਿੱਚ ਬਿਠਾਇਆ, ਅੱਗ ਬਣਾ ਸਾੜ ਸਕੀ। ਤੀਜਾ ਹੱਲਾ ਕੀਤਾ ਹਾਥੀ ਖੂਨੀ ਦੇ ਅੱਗੇ, ਇਹਨਾਂ ਨੂੰ ਮੁਸ਼ਕਾਂ ਦੇ ਕੇ ਪੰਡ ਬੰਨ੍ਹ ਕੇ ਸਿੱਟ ਦਿੱਤਾ। ਤੇ ਉਸ ਵੇਲੇ ਰੱਖਿਆ ਜਿਵੇਂ ਕਬੀਰ ਦੀ ਹੋਈ। ਤੇ ਕਬੀਰ ਸਾਹਿਬ ਜਦੋਂ ਛੁੱਟ ਕੇ ਆਏ, ਪਾਤਸ਼ਾਹ ਨੂੰ ਪੈਰੀਂ ਪੈ ਕੇ ਭੁੱਲ ਬਖਸ਼ਾਈ। ਤੇ ਉਸ ਵਕਤ ਸੇਵਕਾਂ ਨੂੰ ਪੁੱਛਿਆ ਕਬੀਰ ਜੀ ਤੁਹਾਡੀ ਕੀ ਹਾਲਤ ਸੀ? ਤਾਂ ਸਾਹਿਬ ਕਬੀਰ ਜੀ ਕਹਿੰਦੇ ਹਨ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਭਾਈ ਗੁਰਦਾਸ ਜੀ ਨੂੰ ਪੁੱਛਿਆ ਕਿ ਮਹਾਰਾਜ ਕਬੀਰ ਸਾਹਿਬ ਨਾਲ ਕਿਵੇਂ ਵਰਤਾਰਾ ਵਰਤਿਆ ਸੀ? ਤਾਂ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਬੀਰ ਦੀ ਬਾਣੀ ਦੇ ਵਿੱਚ ਦੂਜੇ ਘਰ ਸਰਕਾਰ 'ਚ ਉਚਾਰਨ ਕਰਦੇ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਸੁਣੋ,
ਭੁਜਾ ਬਾਂਧ ਭਿਲਾ ਕਰ ਡਾਰਿਓ।
ਭਗਤ ਕਬੀਰ ਜੀ ਦੇ ਤਾਈਂ ਭੁਜਾਂ ਦੋਵੇਂ ਮੁਸ਼ਕਾਂ ਪਿਛਲੇ ਪਾਸੇ ਬੰਨ੍ਹ ਕੇ, ਭਿਲਾ ਜਿਵੇਂ ਡਲਾ ਮਿੱਟੀ ਦਾ ਹੁੰਦਾ ਹੈ, ਭਿਲਾ ਮੇਲ ਕਰਕੇ ਬਾਹਾਂ ਨੂੰ ਪਿਛਲੇ ਪਾਸੇ ਨੂੰ ਇਸ ਪ੍ਰਕਾਰ ਪੰਡ ਬੰਨ੍ਹ ਕੇ ਪੋਟ ਬਣਾ ਕੇ ਸਿੱਟ ਦਿੱਤਾ ਹਾਥੀ ਦੇ ਅੱਗੇ ਮੁਸ਼ਕਾਂ ਦੇ ਕੇ, ਜਿਵੇਂ ਪੰਡ ਬੰਨ੍ਹਦੀ ਦੀ ਹੈ।
ਹਸਤੀ ਕਰੂਪ ਮੂੰਡ ਮਹਿ ਮਾਰਿਓ।
ਹਾਥੀ ਨੂੰ ਗੁੱਸੇ ਕਰਨ ਵਾਸਤੇ ਉਹਦੇ ਸਿਰ 'ਚ ਕੁੰਡਾ ਮਾਰਿਆ। ਮੁਹਾਵਤ ਤੋਂ ਕਿਹਾ ਕਿ ਕੁੰਡਾ ਮਾਰ, ਹਸਤੀ ਕਰੋਪ ਕਰੋਧ ਹੋ ਕੇ ਰਾਜੇ ਸਿਕੰਦਰ ਲੋਧੀ ਨੇ ਇਹਨੂੰ ਹਾਥੀ ਦੇ ਤਾਈਂ ਸਿਰ 'ਚ ਕੁੰਡਾ ਮਰਵਾਇਆ। ਕ੍ਰੋਧ ਕਰਨ ਵਾਸਤੇ, ਹਾਥੀ ਨੂੰ ਗੁੱਸਾ ਕਰਨ ਵਾਸਤੇ ਕਰੋਪ ਕੁੰਡੇ ਦਾ ਨਾਮ ਵੀ ਹੈ ਤੇ ਕਰੋਪ ਗੁੱਸੇ ਦੇ ਸਹਿਤ ਕਰਨ ਵਾਸਤੇ ਵੀ।
ਹਸਤ ਭਾਗ ਕੈ ਚੀਸਾ ਮਾਰੈ।
ਸਾਹਿਬ ਕਬੀਰ ਜੀ ਦੇ ਜੋ ਦਰਸ਼ਨ ਕੀਤੇ, ਮਹਾਰਾਜ ਨਰਸਿੰਘ ਰੂਪ ਕਬੀਰ ਦੇ ਅੰਦਰ ਪ੍ਰਗਟ ਕਰਕੇ ਵਿਖਾਇਆ। ਹਾਥੀ ਤਾਂ ਭੱਜ ਗਿਆ ਸ਼ੇਰ ਤੋਂ, ਜਿਵੇਂ ਹਾਥੀ ਭੱਜ ਜਾਂਦਾ ਹੈ, ਭੱਜ ਕੇ ਚੀਕਾਂ ਮਾਰਦਾ ਭੱਜ ਗਿਆ, ਹਾਥੀ ਨੇੜੇ ਨਾ ਕਬੀਰ ਦੇ ਆਵੇ। ਉਸ ਹਸਤੀ ਭਾਗ,
ਹਸਤ ਭਾਗ ਕੈ ਚੀਸਾ ਮਾਰੈ।
ਹਾਥੀ ਜਿਹੜਾ ਭੱਜ ਗਿਆ ਤੇ ਚੀਕਾਂ ਮਾਰਨ ਲੱਗ ਗਿਆ।
ਇਆ ਮੂਰਤ ਕੈ ਹਉ ਬਲਿਹਾਰੈ।
ਉਹ ਜਿਵੇਂ ਜਿਵੇਂ ਮਹਾਵਤ ਉਹਦੇ ਕੁੰਡੇ ਮਾਰੇ ਤੇ ਤੋਰੇ, ਉਹ ਅੱਗੇ ਹੀ ਨਾ ਜਾਵੇ। ਤੇ ਉਹ ਨਰਸਿੰਘ ਰੂਪ ਮਹਾਰਾਜ ਦਿਸਦੇ ਹੈ। ਉਹ ਕਹਿੰਦਾ ਨਰਸਿੰਘ ਸਰੂਪ ਜੋ ਹੈ, ਇਹ ਸਰੂਪ ਤੋਂ ਮੈਂ ਤਾਂ ਬਲਿਹਾਰ ਜਾਂਦਾ, ਮੈਂ ਨਹੀਂ ਇਹ ਤੇ ਵਾਰ ਕਰ ਸਕਦਾ ਕਬੀਰ ਤੇ। ਕਬੀਰ ਸਾਹਿਬ ਦੀ ਮੂਰਤ ਤੋਂ ਮੈਂ ਬਲਿਹਾਰ ਜਾਂਦਾ। ਇਉਂ ਭਗਵਾਨ ਨੇ ਦਰਸ਼ਨ ਦਿੱਤੇ। ਇਸ ਪ੍ਰਕਾਰ ਹਾਥੀ ਤੋੜ ਨਾ ਸਕਿਆ ਕਬੀਰ ਸਾਹਿਬ ਜੀ ਦੇ ਤਾਈਂ।
ਆਪ ਹੈ ਮੇਰੇ ਆਏ ਮੇਰੇ ਠਾਕੁਰ ਤੁਮਰਾ ਜੋਰ।
ਸੇਵਕਾਂ ਨੇ ਪੁੱਛਿਆ, ਕਬੀਰ ਜੀ ਤੇਰੇ ਅੰਦਰ ਉਸ ਵੇਲੇ ਕੀ ਵਿਚਾਰ ਸੀ? ਤਾਂ ਕਬੀਰ ਸਾਹਿਬ ਜੀ ਕਹਿੰਦੇ, ਮੈਂ ਇਉਂ ਕਹਿੰਦਾ ਸੀ, ਆਹ ਮੇਰੇ ਠਾਕੁਰ ਤੁਮਰਾ ਜੋਰ, ਆਹ ਹੇ ਮੇਰੇ ਠਾਕੁਰ, ਆ ਚਾਹੁੰਦਾ ਮੈਂ ਤੇਰੇ ਦਰਸ਼ਨਾਂ ਨੂੰ, ਹੇ ਠਾਕੁਰ, ਬੜਾ ਅਚਰਜ ਹੈ, ਮੈਨੂੰ ਤਾਂ ਤੇਰਾ ਹੀ ਜ਼ੋਰ ਹੈ। ਇਹ ਪਾਤਸ਼ਾਹ ਹੰਕਾਰ 'ਚ ਆ ਗਿਆ ਹੈ।
ਕਾਜੀ ਬਕਬੂ ਹਸਤੀ ਤੂਰ।
ਜਿਹੜਾ ਸਿਕੰਦਰ ਲੋਧੀ ਦਾ ਕਾਜੀ ਸੀ ਪਾਤਸ਼ਾਹੀ, ਉਹ ਬਕਵਾਸ ਕਰਦਾ ਹੈ ਹਾਥੀ ਨੂੰ ਕਿ ਤੋੜ ਕੇ, ਇਹ ਮਹਾਵਤ ਇਹਨੂੰ ਤੋੜ ਕਬੀਰ ਨੂੰ, ਕਬੀਰ ਸਾਹਿਬ ਦਾ ਟੁਕੜਾ ਟੁਕੜਾ ਕਰਦੇ, ਦੋ ਟੁਕੜੇ ਕਰਦੇ, ਤੋੜ ਦੇ, ਕਬੀਰ ਸਾਹਿਬ ਨੂੰ ਤੋੜਾ ਦੇ। ਇਸ ਪ੍ਰਕਾਰ ਹੰਕਾਰ ਦੇ ਨਾਲ ਕਾਜੀ ਬਕਵਾਸ ਕਰ ਰਿਹਾ ਹੈ।
ਰਹਾਉ ਰੇ ਮਹਾਵਤ ਤੁਝ ਡਾਰੋਂ ਕਾਟ।
ਫਿਰ ਕਾਜੀ ਨੇ ਮਹਾਵਤ ਨੂੰ ਕਿਹਾ, ਹੇ ਮਹਾਵਤਾ, ਤੈਨੂੰ ਕਤਲ ਕਰਾ ਦਿਆਂਗਾ ਮੈਂ, ਕੱਟ ਕੇ ਦੋ ਟੁਕੜੇ ਕਰਕੇ ਸਟਾ ਦਿਆਂਗਾ ਇੱਥੇ ਪਾਤਸ਼ਾਹ ਤੋਂ।
ਕਿਸਹਿ ਤੁਰਾਵਹੁ ਘਾਲਹੁ ਸਾਟ।
ਇਸ ਕਬੀਰ ਸਾਹਿਬ ਨੂੰ ਤੁੜਾ ਦੇ, ਸੱਟ ਪਵਾ ਕੇ ਹਾਥੀ ਦੇ ਕੋਲੋਂ ਸੁੰਡ ਦੀ। ਇਹਨੂੰ ਕਬੀਰ ਸਾਹਿਬ ਨੂੰ ਤੋੜਦਾ ਕਿਉਂ ਨਹੀਂ ਹੈ? ਪੰਡ ਵਾਂਗੂ ਬਣਿਆ ਪਿਆ ਹੈ। ਇਸ ਹਾਥੀ ਨੂੰ ਅੱਗੇ ਤੁਰਾ, ਡਰਦਾ ਅੱਗੇ ਕਿਉਂ ਨਹੀਂ ਜਾਂਦਾ? ਤੇ ਸੱਟ ਪਵਾਓ ਕਬੀਰ ਸਾਹਿਬ ਦੇ ਉੱਤੇ।
ਹਸਤ ਨਾ ਤੂਰੈ ਧਰੈ ਧਿਆਨ।
ਸਾਧ ਸੰਗਤ ਜੀ, ਮਹਾਵਤ ਨੇ ਬਥੇਰੇ ਕੁੰਡੇ ਮਾਰੇ ਅਤੇ ਕਾਜੀ ਵੀ ਵੇਖਦਾ ਹਾਥੀ ਤੁਰਦਾ ਹੀ ਨਹੀਂ ਅੱਗੇ, ਕਬੀਰ ਸਾਹਿਬ ਨੂੰ ਤੋੜਦਾ ਹੀ ਨਹੀਂ। ਉਹਦੇ ਅੰਦਰ ਧਿਆਨ ਨਰਸਿੰਘ ਰੂਪ ਦਾ ਵਸ ਗਿਆ ਹੈ, ਉਸ ਧਿਆਨ 'ਚ ਜੁੜਿਆ ਹੋਇਆ ਹੈ।
ਵਾਕੈ ਹਿਰਦੈ ਬਸੈ ਭਗਵਾਨ।
ਵਾਂ ਕੇ ਕਬੀਰ ਸਾਹਿਬ ਦੇ ਹਿਰਦੇ 'ਚ ਵੀ ਪਰਮੇਸ਼ਰ ਵਸਦਾ ਹੈ ਤੇ ਉਹ ਹਾਥੀ ਦੇ ਦਿਲ 'ਚ ਵੀ ਡਰਾਉਣ ਵਾਸਤੇ ਨਰਸਿੰਘ ਰੂਪ ਮਹਾਰਾਜ ਵਸ ਗਏ।
ਕਿਆ ਅਪਰਾਧ ਸੰਤ ਹੈ ਕੀਨਾ।
ਫਿਰ ਸਾਰੇ ਸ਼ਹਿਰ ਦੇ ਕਾਂਸੀ ਦੇ ਲੋਕ ਆਏ, ਉਹਨਾਂ ਨੇ ਆ ਕੇ ਬਾਦਸ਼ਾਹ ਨੂੰ ਕਿਹਾ ਕਿ ਬਾਦਸ਼ਾਹ, ਤੂੰ ਸੰਤ ਕਬੀਰ ਨੂੰ ਬੰਨ੍ਹਿਆ, ਇਹਨੂੰ ਤੂੰ ਤੁੜਾਉਣਾ ਚਾਹੁੰਦਾ ਹੈ, ਅੱਗੇ ਅੱਗ 'ਚ ਬਿਠਾਇਆ ਹੈ, ਗੰਗਾ 'ਚ ਡੋਬਣਾ ਚਾਹਿਆ ਹੈ, ਤੇ ਹੁਣ ਤੂੰ ਹਾਥੀ ਦੇ ਅੱਗੇ ਤੁੜਾਉਣਾ ਹੈ। ਇਹ ਸੰਤ ਨੇ ਕੀ ਗੁਨਾਹ ਕੀਤਾ ਤੇਰਾ ਕਬੀਰ ਸਾਹਿਬ ਨੇ?
ਬਾਂਧ ਪੋਟ ਕੁੰਚਰ ਕਉ ਦੀਨਾ।
ਤਾਂ ਪੋਟ ਪੰਡ ਬੰਨ੍ਹ ਕੇ ਭਿਲਾ ਦਾ ਅਰਥ ਦੁਬਾਰਾ ਕੀਤਾ ਹੈ, ਪੰਡ ਬੰਨ੍ਹ ਕੇ ਹਾਥੀ ਨੂੰ ਦੇ ਦਿੱਤਾ ਹੈ। ਤਾਂ
ਕੁੰਚਰ ਪੋਟ ਲੈ ਲੈ ਨਮਸਕਾਰੈ।
ਉਸ ਵੇਲੇ ਬਾਦਸ਼ਾਹ ਹੈਰਾਨ ਹੋ ਗਿਆ ਤੇ ਮੁਆਫੀ ਮੰਗਣ ਲੱਗਾ। ਹਾਥੀ ਕੀ ਕਰਦਾ ਹੈ? ਕਬੀਰ ਸਾਹਿਬ ਦੀ ਜਿਹੜੀ ਪੰਡ ਬੰਨੀ ਹੈ ਨਾ ਮੁਸ਼ਕਾਂ ਦੇ ਕੇ, ਉਹਨੂੰ ਪੋਟ ਦੀਆਂ ਪਰਕੰਮਿਆਂ ਲੈ ਲੈ ਕੇ ਮੱਥੇ ਟੇਕਦਾ ਹੈ ਹਾਥੀ। ਇਸ ਪ੍ਰਕਾਰ ਹਾਥੀ ਨੇ ਕਬੀਰ ਸਾਹਿਬ ਦੇ ਅੱਗੇ ਝੁੱਕ ਕੇ ਨਮਸਕਾਰ ਕੀਤੀ।
ਬੂਝੀ ਨਹੀਂ ਕਾਜੀ ਅੰਧਿਆਰੈ।
ਕਾਜੀ ਜਿਹੜਾ ਸਾਧ ਸੰਗਤ ਜੀ ਸ਼ਰ੍ਹਾ ਦਾ ਅੰਨ੍ਹਾ ਕੀਤਾ ਹੋਇਆ ਹੈ, ਜਿਸ ਨੂੰ ਪਤਾ ਨਹੀਂ ਕਿ ਕਾਫਰ ਕੌਣ ਹੈ ਤੇ ਪਰਮੇਸ਼ਰ ਦਾ ਸਿਫਤ ਕਰਨ ਵਾਲਾ ਕੌਣ ਹੈ, ਇਹ ਇਸ ਨੂੰ ਗਿਆਨ ਹੀ ਨਹੀਂ, ਇਹ ਕਾਫਰ ਹੀ ਸਮਝਦਾ ਹੈ। ਕਾਫਰ ਆਪ ਹੈ ਕਾਜੀ। ਇਹਦੇ ਅੰਦਰ ਸਾਧ ਸੰਗਤ ਜੀ ਕਿਸੇ ਪ੍ਰਕਾਰ ਦੀ ਨਾ ਮੁਹੱਬਤ ਹੈ ਤੇ ਨਾ ਕੋਈ Simran ਹੈ। ਦੋ ਅੱਖਾਂ ਨੇ, ਇੱਕ ਗਿਆਨ ਹੈ ਤੇ ਇੱਕ ਸਰਧਾ ਹੈ। ਸਰਧਾ ਤੇ ਗਿਆਨ ਰੂਪੀ ਅੱਖਾਂ ਤੋਂ ਹੀਣੇ ਕਾਜੀ ਨੇ ਅਗਿਆਨ ਦੇ ਹਨੇਰੇ ਕਰਕੇ ਸਮਝ ਹੀ ਨਾ ਸਕਿਆ। ਇਹ ਸਾਹਿਬ ਕਬੀਰ ਜੀ ਦੀਆਂ ਪਰਕੰਮਿਆਂ ਕਰਕੇ ਹਾਥੀ ਨਮਸਕਾਰਾਂ ਕਰਦਾ ਹੈ।
ਤੀਨ ਬਾਰ ਪਤੀਆ ਭਰ ਲੀਨਾ।
ਵੇਖੋ, ਤਿੰਨ ਵਾਰੀ ਪ੍ਰਤਿਆਵਾ ਲੈ ਲਿਆ, ਤਿੰਨੇ ਵਾਰੀ ਹਾਥੀ ਅੱਗੇ ਸਿੱਟਿਆ ਜਾਂ ਗੰਗਾ 'ਚ ਡੋਬਿਆ ਤੇ ਅੱਗ ਦੇ ਵਿੱਚ ਬਿਠਾਇਆ, ਤੇ ਤੀਜੀ ਵਾਰ ਸਾਧ ਸੰਗਤ ਜੀ ਹਾਥੀ ਤੋਂ ਤੜਾਉਣਾ ਚਾਹਿਆ। ਇਉਂ ਤਿੰਨ ਵਾਰੀ ਪ੍ਰਤਿਆਵਾ ਲੈ ਕੇ ਕਰਾਮਾਤ ਦਾ ਚੰਗੀ ਤਰ੍ਹਾਂ ਪ੍ਰਤਿਆਵਾ ਇਹਨਾਂ ਨੂੰ ਭਰ ਲਿਆ ਕਰ ਲਿਆ ਹੈ।
ਮਨ ਕਠੋਰ ਅਜਹੂ ਨਾ ਪਤੀਨਾ।
ਇਹ ਕਾਜੀ ਦਾ ਐਡਾ ਮਨ ਕਰੜਾ ਹੈ, ਅਜੇ ਵੀ ਭਰੋਸਾ ਨਹੀਂ ਕੀਤਾ ਕਬੀਰ ਸਾਹਿਬ ਤੇ। ਇਹ ਰਾਜੇ ਦਾ ਵੀ ਬੜਾ ਐਡਾ ਮਨ ਸਿਕੰਦਰ ਲੋਧੀ ਦਾ ਕਰੜਾ, ਇਹ ਵੀ ਅਜੇ ਭਰੋਸਾ ਨਹੀਂ ਕੀਤਾ। ਭਗਤ ਹੈ, ਮੈਂ ਇਹਨਾਂ ਤੇ ਤਰਸ ਕਰਾਂ। ਫੇਰ ਵੀ ਕਹਿੰਦਾ ਹੈ ਇਹਨੂੰ ਮੁਸਲਮਾਨ ਬਣਾ ਲਵਾਂ, ਨਮਾਜ਼ ਪੜ੍ਹਾ ਲਵਾਂ।
ਕਹਿ ਕਬੀਰ ਹਮਰਾ ਗੋਬਿੰਦ।
ਫੇਰ ਸੇਵਕਾਂ ਨੂੰ ਪੁੱਛਿਆ, ਕਬੀਰ ਸਾਹਿਬ ਤੁਹਾਡੀ ਕੀ ਹਾਲਤ ਸੀ ਉਸ ਵੇਲੇ? ਤਾਂ ਕਬੀਰ ਸਾਹਿਬ ਜੀ ਕਹਿੰਦੇ ਨੇ, ਹੇ ਸੰਤੋ ਸੁਣੋ,
ਕਹਿ ਕਬੀਰ ਹਮਰਾ ਗੋਬਿੰਦ।
ਸਾਡਾ ਤਾਂ ਭਾਈ ਗੋਬਿੰਦ ਪਰਮੇਸ਼ਵਰ ਹੀ ਰਾਖਾ ਸੀ ਨਾ ਉਸ ਵੇਲੇ, ਉਹ ਸਾਡੇ ਹਿਰਦੇ 'ਚ ਸਖਿਆਤ ਹੋ ਕੇ ਵਸਦਾ ਸੀ।
ਚੌਥੇ ਪਦ ਮਹਿ ਜਨ ਕੀ ਜਿੰਦ।
ਸਾਡੀ ਜਨਾਂ ਦੀ ਜਿਹੜੀ ਜਿੰਦ ਹੈ ਚੌਥੇ ਤੁਰੀਆ ਪਦ ਵਿੱਚ ਟਿਕੀ ਹੋਈ ਸੀ ਉਸ ਵੇਲੇ। ਅਸੀਂ ਤੁਰੀਆ 'ਚ ਸਥਿਤ ਸੀ, ਸਾਨੂੰ ਦੇਹ ਦਾ ਕੋਈ ਪੀੜ ਨਹੀਂ ਸੀ, ਤਕਲੀਫ ਨਹੀਂ ਸੀ, ਹਉਮੈ ਨਹੀਂ ਸੀ, ਦੇਹ ਦੇ ਆਸ ਤੋਂ ਪਰੇ ਸੀ।